ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਹੈ। ਲਓ ਜੀ, ਟਾਈਮ ਹੈ ਜਿਹੜਾ ਸਵੇਰ ਦਾ ਛੇ ਕੁ ਦਾ, ਸਵਾ ਕੁ ਛੇ ਦਾ ਟਾਈਮ ਆ ਤੇ ਇੱਧਰ ਆਗਮ ਖੇਡਦਾ ਫਿਰਦਾ, ਆਪਾਂ ਪੀਣ ਲੱਗੇ ਆ ਚਾਹ। ਆਪਾਂ ਘਰ ਦੇ ਸਾਰੇ ਕੰਮ ਕਰ ਲਏ ਤੇ ਹੁਣ ਬਣਾਉਣ ਲੱਗੇ ਆ ਪਰੌਂਠੇ ਪਿਆਜ਼ਾਂ ਵਾਲੇ ਤੇ ਬੱਚੇ ਪਰੌਂਠੇ ਖਾਈ ਜਾਂਦੇ। ਫਿਰ ਜਲਦੀ ਜਲਦੀ ਤਿਆਰ ਹੋ ਕੇ ਜਾਣਾ, ਧੁੱਪ ਬਹੁਤ ਹੋ ਗਈ ਆ। ਬਾਜ਼ਾਰ 'ਚ ਬੱਚਿਆਂ ਦੇ ਹੈਲਥ ਕੇਅਰ, ਮਤਲਬ ਸਕੂਲ 'ਚੋਂ ਕਿਹਾ ਸੀਗਾ ਵੀ ਇਹਦੀ ਇਹਨਾਂ ਦੀ ਬਾਡੀ ਦੇ ਸਾਰੇ ਟੈਸਟ ਕਰਵਾਓ ਤੇ ਉਹ ਆਪਾਂ ਟੈਸਟ ਕਰਵਾਉਣ ਜਾਣੇ ਦੋਵੇਂ ਵੱਡੇ ਬੱਚਿਆਂ ਦੇ, ਸਖੀ ਦੇ ਤੇ ਕਰਨ ਦੇ, ਤੇ ਨਾਲ ਫਿਰ ਇੱਕ ਮੋਟਰਸਾਈਕਲ ਤੇ ਤਾਂ ਜਾਇਆ ਨਹੀਂ ਜਾਂਦਾ, ਦੋ ਮੋਟਰਸਾਈਕਲਾਂ ਤੇ ਜਾਵਾਂਗੇ।
ਮੰਮਾ, ਮੈਨੂੰ ਵੀ ਦੇ ਦਿਓ ਪਾਣੀ।
ਪਾਣੀ ਪੀ ਲੈ, ਪਾਣੀ ਆ ਲੈ, ਇੱਧਰ ਕਰ। ਇੱਥੇ ਆ ਗਏ ਆਪਾਂ ਗਿੱਦੜਬਾਹਾ ਲੈਬੋਰਟਰੀ ਤੇ ਤੇ ਕਰਨ ਗਿਆ, ਅਨਮੋਲ ਤੇ ਕਰਨ ਗਏ ਉੱਪਰ ਟੈਸਟ ਕਰਵਾਉਣ, ਬਲੱਡ ਦੇ ਸਾਰੇ ਟੈਸਟ ਕਰਵਾਉਣੇ ਆ ਬੱਚਿਆਂ ਦੇ। ਸਖੀ ਦਾ ਤਾਂ ਲੈ ਲਿਆ ਸੀ ਉਹਨਾਂ ਨੇ ਬਲੱਡ ਇੱਥੇ ਹੀ ਤੇ ਕਰਨ ਨੂੰ ਉੱਪਰ ਟੈਸਟ ਕਰਵਾਉਣੇ ਆ। ਅਸੀਂ ਇੱਥੇ ਬੈਠੇ ਸੀ, ਵੇਟ ਕਰਦੇ ਸੀ ਕਰਨ ਦੀ।
Hello friends.
Hello friends.
ਸਤਵੇ ਸੱਤੋ ਦੋ ਇੱਕ ਦੋ ਇੱਕ ਦੋ।
ਲੈ ਖਾ ਹੁਣ।
ਨਹੀਂ।
ਉਹ ਰੁੜ ਗਿਆ।
ਦਾਲ।
ਲੈਣਾ ਹੀ ਨਹੀਂ।
ਚਲੋ।
ਲੋਕਲ ਹੀ ਆ ਕਿ ਬਾਹਰੋਂ?
ਵਿੱਚ ਵਿੱਚ ਮੰਮਾ।
ਨਹੀਂ ਲੱਗਦੀ। ਦੇਖੇ ਉਹਨਾਂ ਨੂੰ।
ਸਹੀ ਹੈ ਨਾ ਅਨਮੋਲ? ਕਰਨ ਸਹੀ ਹੈ ਨਾ?
ਵੀਰੇ ਤੋਂ ਲੈ ਲਓ।
ਲੈ ਲੈ ਲੈ, ਜਲਦੀ ਦੇ।
ਦੱਲੀ ਦਾਦੀ ਦਾਦੀ ਦਾਦੀ।
ਜਲਦੀ ਜਲਦੀ ਖਾਈਏ।
ਇੱਧਰ ਚੱਕੋ ਨਾ ਅਗਮ।
ਅਗਮ, ਉਧਰ ਦੇਖ, ਮੰਮਾ ਕਰਨੀ ਮੰਮਾ।
ਉਧਰ ਜਾ, ਉਧਰ ਉਧਰ ਉਧਰ।
ਪਾਣੀ ਤਾਂ ਦਿਓ ਸਖੀ ਪਾਪੇ ਨੂੰ। ਧਾਮੀ ਚੋਂ ਪਾਓ।
ਲੈ ਮੈਂ ਖੜ ਜਾ।
ਹਾਂ, ਲਾਈਟ ਗਈ ਪਾਪਾ।
ਲੈ।
ਓਹ, ਖਾ ਗਿਆ ਓਏ।
ਓਕੇ ਦੀ ਰਿਪੋਰਟ। ਪਾਣੀ ਦਿੰਨੀ ਆ।
ਸਹੀ ਹੈ, ਘੈਂਟ ਹੈ।
ਉਹਦੇ ਚ ਕਹਿੰਦਾ ਡਬੋ ਕੇ ਦਿਓ।
ਦੱਗੇ ਕਿ ਸਰਜੂ?
ਥੋੜਾ ਥੋੜਾ।
ਜੋ ਮੈਂ ਮਾਰਿਆ ਠੋਲਾ ਤੇਰੇ।
ਠੋਲਾ।
ਪਹਿਲੇ।
ਖੜ ਜਾ।
ਪੀਣਾ ਪਾਣੀ?
ਖੜ ਜਾ।
ਸਖੂ ਲਿਆ ਕੇ ਦੇ ਗਲਾਸੀ ਇਹਦੀ।
ਦਾਦੂ ਮੇਰੇ ਗਲਾਸੀ ਲੈ ਕੇ ਆਇਓ ਗਮ ਦੀ ਬਾਈ ਬਣ ਕੇ। ਰੁਕ ਜਾ।
ਉਹ ਆਉਂਦੀ ਹੈ ਤੇਰੀ ਗਲਾਸ, ਗਲਾਸੀ ਆਉਂਦੀ ਹੈ ਤਾਂ।
ਤੂੰ
ਅਗਮ, ਕੀ ਖਾਦਾ ਇਹ? ਕੀ ਆ ਇਹ ਜਿਹੜੇ ਆਪਾਂ ਲਿਆਂਦੇ ਆ?
ਮਦਰ।
ਮਟਰ, ਠੀਕ ਆ।
ਮਟਰ ਨਹੀਂ, ਕੁਛ ਹੋਰ ਆ।
ਕੀ ਨਾਮ ਹੈ ਇਹਨਾਂ ਦਾ? ਮਟਰ?
ਗੋਲ ਗੱਪੇ।
ਰੋਟੇ ਪੱਤੇ।
ਕਿਹੜੇ?
ਲਿਆਓ ਵੀ ਕੋਲੀਆਂ।
ਅਗਮ, ਕੀ ਹੈ ਇਹ?
ਰੋਟ ਬੱਚੇ।
ਗੋਲ ਬੱਤੇ ਕਿ ਕੀ ਹੈ? ਖੜ ਜਾ ਇੱਕ ਮਿੰਟ।
ਸਗੀ ਮੇਰਾ ਵੀ ਲਈ।
ਲੈ ਮੈਂ ਮੈਂ ਡਬੋ ਕੇ ਦਿੰਨਾ।
ਇੱਕ ਮਿੰਟ। ਕੀ ਆ ਅਗਮ ਇਹ?
ਗੋਲ ਗੱਪੇ।
ਪਾਣੀ।
ਗੋਲ ਬੱਤੇ।
ਗੋਲ ਗੱਪੇ। ਗੋਲ।